ਤੁਹਾਡੇ ਫਾਦਰ ਸਾਹਿਬ ਐਮਪੀ ਰਹੇ, ਤੁਹਾਡੇ ਭਾਈ ਸਾਹਿਬ ਲਗਾਤਾਰ ਇਲੈਕਸ਼ਨ ਲੜਦੇ ਰਹੇ, Bobby Maan ਦੀ ਪੋਲੀਟੀਕਲ Entry ਕਿਵੇਂ ਹੁੰਦੀ ਹੈ? ਹੂੰ
ਔਰ ਮੇਰੀ ਬਾਦਲ ਸਾਹਿਬ ਨਾਲ ਕਮਿਟਮੈਂਟ ਹੋਈ ਸੀ ਕਿ ਮੈਨੂੰ ਕਹਿੰਦੇ ਕਿੰਨੀ ਵੋਟ, ਮੈਂ ਕਿਹਾ ਤੁਸੀਂ ਕਿੰਨੀ ਚਾਹੁੰਦੇ ਆ ਜੀ? ਉਹ ਕਹਿੰਦੇ ਸੀ ਪੰਦਰਾਂ ਹਜ਼ਾਰ ਵੋਟ ਅਬੋਹਰ ਤੋਂ ਵਧਾ ਦੇ, ਮੈਂ ਖੁਸ਼ ਹੈ। ਔਰ ਮੈਂ ਪੌਣੇ ਸਤਾਈ ਹਜ਼ਾਰ ਵੋਟ ਉੱਥੋਂ ਵਧਾਈ ਸੀਗੀ।
ਹੂੰ
ਔਰ ਬਾਦਲ ਸਾਹਿਬ ਨੇ ਜਿਹੜੀ ਟਿਕਟ ਦਿੱਤੀ ਹੈ ਨਾ, ਜਿਹੜੇ ਹਲਕੇ ਸੀ ਅਬੋਹਰ ਤੇ ਬੱਲੂਆਣਾ ਮੇਰੀ ਡਿਊਟੀ ਰਹੀ ਹੈ, ਫਾਦਰ ਸਾਹਿਬ ਵੇਲੇ ਰਹਿੰਦੀ ਰਹੀ ਹੈ।
ਹਾਂਜੀ,
ਉਹਨਾਂ ਦੋਵਾਂ ਹਲਕਿਆਂ ਨੂੰ ਦੇਖ ਕੇ, ਉਹ ਹਲਕੇ ਸੀ ਬੀਜੇਪੀ ਦੇ, ਗੜ੍ਹ ਰਹੇ ਆ ਉਹ, ਤੇ ਉਹਨਾਂ ਨੇ ਸਾਰਾ ਚੈੱਕਅਪ ਕਰਕੇ ਆਪਦਾ ਸਰਵੇ ਕਰਾ ਕੇ ਵੀ Bobby Maan ਹੀ ਇੱਥੇ ਫਿੱਟ ਹੈ।
ਜੀ, ਹਾਂ, ਇਹ ਪਰਿਵਾਰਵਾਦ ਦੇ ਦੋਸ਼ਾਂ ਦੇ ਬਾਰੇ ਤੁਸੀਂ ਕੀ ਕਹੋਗੇ ਵੀ ਇੱਕੋ ਟੱਬਰ ਨੂੰ ਵਾਰ-ਵਾਰ ਮੌਕੇ ਕਿਉਂ ਮਿਲ ਰਹੇ?
ਕੀ ਕਰਦਾ ਵੀ ਬਾਦਲ ਸਾਹਿਬ ਨੇ ਨਾ ਦੇਖਿਆ, ਸਟੱਡੀ ਕੀਤਾ, ਸਰਵੇ ਕਰਾਇਆ, ਸਰਵੇ ਕਰਾ ਕੇ ਟਿਕਟ ਮਿਲੀ ਹੈ, ਪਰਿਵਾਰਵਾਦ ਕਰਕੇ ਨਹੀਂ ਟਿਕਟ ਮਿਲੀ।
ਸਭ ਤੋਂ ਪਹਿਲਾ ਸਵਾਲ ਕਿ ਇਹ ਪੋਲੀਟੀਕਲ Entry ਦਾ ਸਬੱਬ ਕਿਵੇਂ ਬਣਦਾ ਹੈ? ਤੁਹਾਡੇ ਫਾਦਰ ਸਾਹਿਬ ਐਮਪੀ ਰਹੇ, ਤੁਹਾਡੇ ਭਾਈ ਸਾਹਿਬ ਲਗਾਤਾਰ ਇਲੈਕਸ਼ਨ ਲੜਦੇ ਰਹੇ, Bobby Maan ਦੀ ਪੋਲੀਟੀਕਲ Entry ਕਿਵੇਂ ਹੁੰਦੀ ਹੈ?
ਇਹ ਤਾਂ ਕੁਦਰਤੀ ਹੈ ਜੀ। ਵੱਡੇ ਭਾਈ ਸਾਹਿਬ ਵੈਸੇ ਪੋਲਿਟਿਕਸ ਸੀਗੇ, ਫਾਦਰ ਸਾਹਿਬ ਰਹੇ ਹੈ।
ਹਾਂ।
ਪਿੰਡ ਦੀ ਪੋਲਿਟਿਕਸ ਦੇ ਵਿੱਚ ਵੀ ਮੈਂ ਪਿੱਛੇ ਰਹਿ ਕੇ ਬਹੁਤ ਕੰਮ ਕੀਤਾ, ਜਿਵੇਂ ਕਹਿੰਦੇ ਨਾ ਕਿੰਗ ਮੇਕਰ।
ਹਾਂ, ਅੱਛਾ,
ਫਾਦਰ ਸਾਹਿਬ ਨੂੰ ਵੀ ਪਿੱਛੇ ਰਹਿ ਕੇ ਬਹੁਤ ਕੰਮ ਕੀਤਾ। ਚਲੋ ਵੱਡੇ ਭਾਈ ਸਾਹਿਬ ਦੀ ਕਿਸਮਤ, ਪਿੱਛੇ ਰਹਿ ਕੇ ਮੈਂ ਗਰਾਊਂਡ ਤੇ ਰਹਿ ਕੇ ਬਹੁਤ ਕੰਮ ਕੀਤਾ।
ਹਾਂ,
ਇਸ ਵਾਰ ਬਾਦਲ ਸਾਹਿਬ ਨੇ ਦੇਖਿਆ, ਪਤਾ ਨਹੀਂ ਉਹਨਾਂ ਨੇ
ਕਹਿਣ ਦਾ ਮਤਲਬ ਹੈ ਵੀ ਘਰ ਦੇ ਦੋ ਪੋਲੀਟੀਸ਼ੀਅਨਾਂ ਦਾ ਥਿੰਕ ਟੈਂਕ ਤੁਸੀਂ ਰਹੇ ਹੋ।
ਕਿਸ ਮਾਰੇ, ਐਵੇਂ ਸਮਝ ਲਓ ਜੀ।
ਇਹ ਟਿਕਟ ਤੁਹਾਨੂੰ ਜੋਰਾ ਸਿੰਘ ਮਾਨ ਦਾ ਸੁਪੁੱਤਰ ਹੋਣ ਕਰਕੇ, ਨੋਨੀ ਮਾਨ ਦਾ ਭਰਾ ਹੋਣ ਕਰਕੇ ਮਿਲੀ ਹੈ ਜਾਂ ਫਿਰ Bobby Maan ਹੋਣ ਕਰਕੇ ਮਿਲੀ ਹੈ?
ਸਾਰਾ ਕੁਝ ਹੀ ਕਹਿ ਲਓ ਜੀ। ਜੋਰਾ ਸਿੰਘ ਮਾਨ ਦਾ ਪੁੱਤਰ ਵੀ ਪੋਲੀਟੀਕਲ ਬੈਕਗ੍ਰਾਉਂਡ ਹੈਗੀ ਹੈ। ਬਾਕੀ ਜਿਹੜੀ ਮੇਰਾ ਆਪਦਾ ਸੀਗਾ, ਐਕਚੁਅਲੀ ਕੀ ਐਸਾ ਨਾ, ਮੈਂ ਜਦੋਂ ਸਰਦਾਰ ਜੋਰਾ ਸਿੰਘ ਮਾਨ ਇਲੈਕਸ਼ਨ ਲੜਦੇ ਸੀ, ਤਿੰਨੋਂ ਇਲੈਕਸ਼ਨ ਲੜੇ ਆ, ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਦੋ ਹਜ਼ਾਰ ਉੱਨੀ ਵਾਲਾ ਇਲੈਕਸ਼ਨ ਲੜਿਆ ਨਾ, ਉਦੋਂ ਮੈਨੂੰ ਉੱਥੇ ਬਾਦਲ ਸਾਹਿਬ ਨੂੰ ਕਿਹਾ ਵੀ ਅਬੋਹਰ ਦੇ ਵਿੱਚ ਵੀ Bobby Maan ਨੂੰ ਲਗਾਓ। ਔਰ ਬਾਦਲ ਸਾਹਿਬ ਨਾਲ ਮੈਂ ਹਾਈ ਹੈਲੋ ਸੀਗੀ, ਵੱਡੇ ਭਾਈ ਸਾਹਿਬ ਨਾਲ ਜਾਂਦਾ ਸੀਗਾ, ਪਤਾ ਸੀ ਵੀ ਜੋਰਾ ਸਿੰਘ ਮਾਨ ਦਾ ਛੋਟਾ ਬੇਟਾ ਹੈ।
ਹੂੰ
ਉਹ ਫਿਰ ਬਾਦਲ ਸਾਹਿਬ ਨੇ ਪੁੱਛਿਆ ਵੀ ਉਹਦਾ ਕੀ ਹੈ ਉੱਥੇ। ਫਿਰ ਉਹਨਾਂ ਨੇ ਸਟੱਡੀ ਕੀਤਾ ਸਾਰਾ ਕੁਝ ਕਰਕੇ ਤੇ ਉਹਦੀ ਮੇਰੀ ਡਿਊਟੀ ਲਾਈ।
ਹੂੰ
ਔਰ ਮੇਰੀ ਬਾਦਲ ਸਾਹਿਬ ਨਾਲ ਕਮਿਟਮੈਂਟ ਹੋਈ ਸੀ ਕਿ ਮੈਨੂੰ ਕਹਿੰਦੇ ਕਿੰਨੀ ਵੋਟ, ਮੈਂ ਕਿਹਾ ਤੁਸੀਂ ਕਿੰਨੀ ਚਾਹੁੰਦੇ ਆ ਜੀ? ਉਹ ਕਹਿੰਦੇ ਸੀ ਪੰਦਰਾਂ ਹਜ਼ਾਰ ਵੋਟ ਅਬੋਹਰ ਤੋਂ ਵਧਾ ਦੇ, ਮੈਂ ਖੁਸ਼ ਹੈ। ਔਰ ਮੈਂ ਪੌਣੇ ਸਤਾਈ ਹਜ਼ਾਰ ਵੋਟ ਉੱਥੋਂ ਵਧਾਈ ਸੀਗੀ।
ਹੂੰ
ਔਰ ਬਾਦਲ ਸਾਹਿਬ ਨੇ ਜਿਹੜੀ ਟਿਕਟ ਦਿੱਤੀ ਹੈ ਨਾ, ਜਿਹੜੇ ਹਲਕੇ ਸੀ ਅਬੋਹਰ ਤੇ ਬੱਲੂਆਣਾ ਮੇਰੀ ਡਿਊਟੀ ਰਹੀ ਹੈ, ਫਾਦਰ ਸਾਹਿਬ ਵੇਲੇ ਰਹਿੰਦੀ ਰਹੀ ਹੈ।
ਹਾਂਜੀ,
ਉਹਨਾਂ ਦੋਵਾਂ ਹਲਕਿਆਂ ਨੂੰ ਦੇਖ ਕੇ, ਉਹ ਹਲਕੇ ਸੀ ਬੀਜੇਪੀ ਦੇ, ਗੜ੍ਹ ਰਹੇ ਆ ਉਹ, ਤੇ ਉਹਨਾਂ ਨੇ ਸਾਰਾ ਚੈੱਕਅਪ ਕਰਕੇ ਆਪਦਾ ਸਰਵੇ ਕਰਾ ਕੇ ਵੀ Bobby Maan ਹੀ ਇੱਥੇ ਫਿੱਟ ਹੈ।
ਜੀ, ਹਾਂ,
ਉਹਦੇ ਕਰਕੇ ਮੈਂ ਅਬੋਹਰਾਂ ਨੂੰ ਬੇਨਤੀ ਵੀ ਕੀਤੀ ਸੀ ਵੀ ਤੁਹਾਡੇ ਰੱਖਣ ਤੇ ਹੈ, ਵੀ ਤੁਹਾਡੇ ਕਰਕੇ ਟਿਕਟ ਮਿਲੀ ਹੈ, ਮੇਰੀ ਇੱਜ਼ਤ ਰੱਖ ਲਿਓ। ਅਬੋਹਰ ਤੇ ਬੱਲੂਆਣਾ ਨੂੰ ਮੈਂ ਬੇਨਤੀ ਕੀਤੀ ਸੀਗੀ।
ਓਕੇ, ਅੱਛਾ, ਇਸ ਚਰਚਾ ਬਾਰੇ ਕੀ ਕਹੋਗੇ ਵੀ ਅਕਾਲੀ ਦਲ ਪਰਿਵਾਰਵਾਦ ਤੋਂ ਬਾਹਰ ਨਹੀਂ ਆ ਰਿਹਾ?
ਹਾਂਜੀ।
ਪਹਿਲਾਂ ਮਾਨ ਸਾਹਿਬ ਰਹੇ ਐਮਪੀ, ਫਿਰ ਵਰਦੇਵ ਸਿੰਘ ਮਾਨ ਨੂੰ ਲਗਾਤਾਰ ਤਿੰਨ ਵਾਰ ਟਿਕਟ ਦਿੱਤੀ, ਬੇਸ਼ੱਕ ਤੁਸੀਂ ਜਿੱਤ ਪਾਰਟੀ ਦੀ ਝੋਲੀ ਨਹੀਂ ਪਾ ਸਕੇ, ਤੇ ਹੁਣ ਕਹਿੰਦੇ ਆ ਵੀ ਜੋਰਾ ਸਿੰਘ ਮਾਨ ਦੇ ਬੇਟੇ ਨੂੰ ਫੇਰ ਟਿਕਟ ਦਿੱਤੀ ਜਾਣਾ। ਇਹ ਪਰਿਵਾਰਵਾਦ ਦੇ ਦੋਸ਼ਾਂ ਦੇ ਬਾਰੇ ਤੁਸੀਂ ਕੀ ਕਹੋਗੇ ਵੀ ਇੱਕੋ ਟੱਬਰ ਨੂੰ ਵਾਰ-ਵਾਰ ਮੌਕੇ ਕਿਉਂ ਮਿਲ ਰਹੇ?
ਨਹੀਂ, ਇਹ ਪਰਿਵਾਰਵਾਦ ਤਾਂ ਨਹੀਂ ਤੁਸੀਂ ਕਹਿ ਸਕਦੇ ਬਾਈ ਜੀ, ਕਿਉਂਕਿ ਵੱਡੇ ਭਾਈ ਸਾਹਿਬ ਪੋਲਿਟਿਕਸ ਦੇ ਵਿੱਚ ਐਕਟਿਵ ਸੀਗੇ ਸਾਡੇ, ਕਿਉਂਕਿ ਸਾਰਾ ਪ- ਪਰਿਵਾਰ ਤਾਂ ਕਰ ਨਹੀਂ ਸਕਦਾ। ਮੈਂ ਬਿਜ਼ਨਸ ਵੀ ਦੇਖਦਾ ਸੀ ਪਿੱਛੇ ਰਹਿ ਕੇ, ਖੇਤੀਬਾੜੀ ਵੀ ਦੇਖਦੇ ਆਂ, ਵੱਡੇ ਭਾਈ ਸਾਹਿਬ ਵੀ ਦੇਖਦੇ ਆ ਖੇਤੀਬਾੜੀ, ਸਾਰਾ ਰਲ ਮਿਲ ਕੇ ਅਸੀਂ ਕਰਦੇ ਆਂ।
ਹਾਂ।
ਸਾਡੇ ਚਾਚਾ ਜੀ ਵੀ ਚਲੋ ਥੋੜ੍ਹੀ ਜਿਹੀ ਹੁਣ ਉਮਰ ਹੋ ਗਈ ਹੈ, ਬਿਰਧ ਹੋ ਗਏ ਆ, ਹੁਣ ਅਸੀਂ ਦੋਨੇ ਭਰਾ ਦੇਖਦੇ ਆਂ, ਖੇਤੀ ਵੀ ਦੇਖਦੇ ਆਂ, ਵਪਾਰ ਵੀ ਦੇਖਦੇ ਆਂ। ਲੇਕਿਨ ਮੈਂ ਤੁਹਾਨੂੰ ਇਹ ਬੇਨਤੀ ਕਰਦਾ ਵੀ ਬਾਦਲ ਸਾਹਿਬ ਨੇ ਨਾ ਦੇਖਿਆ, ਸਟੱਡੀ ਕੀਤਾ, ਸਰਵੇ ਕਰਾਇਆ, ਸਰਵੇ ਕਰਾ ਕੇ ਟਿਕਟ ਮਿਲੀ ਹੈ, ਪਰਿਵਾਰਵਾਦ ਕਰਕੇ ਨਹੀਂ ਟਿਕਟ ਮਿਲੀ।